Gurdaspur ਦੇ ਅਤੇ ਇਸ ਇਲਾਕੇ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹਾਂ, ਸ਼ਹੀਦ ਸਰਦਾਰ Jaspal Singh ਦੇ ਪਰਿਵਾਰ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹਾਂ, ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹਾਂ, ਪੰਜਾਬ ਦੇ ਮਾਹੌਲ ਦੇ ਹਿੱਤਾਂ ਨੂੰ ਮੁੱਖ ਰੱਖਦੇ ਹਾਂ, ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ Gurdaspur ਦੇ ਐਸਐਸਪੀ ਨੂੰ ਮੁਅੱਤਲ ਕਰਦੇ ਹਾਂ ਔਰ ਡੀਸੀ ਨੂੰ ਵੀ ਇੱਥੋਂ ਅਸੀਂ ਤਬਦੀਲ ਕਰਦੇ ਹਾਂ ਔਰ ਡੀਐਸਪੀ ਜੋ ਹੈ ਉਸ ਨੂੰ ਮੁਅੱਤਲ ਕਰਕੇ ਉਸ ਨੂੰ ਤਫਤੀਸ਼ ਦੇ ਵਿੱਚ ਸ਼ਾਮਲ ਕਰਕੇ ਉਹਨੂੰ ਦੋਸ਼ੀ ਨਾਮਜ਼ਦ ਕਰਦੇ ਹਾਂ। ਇਹ ਫੈਸਲਾ ਸਰਕਾਰ ਨੇ ਕੀਤਾ ਔਰ ਇਹੀ ਪਰਿਵਾਰ ਦੀ ਦੋ ਮੁੱਖ ਰੂਪ ਦੇ ਵਿੱਚ ਇਹ ਮੰਗਾਂ ਸੀ ਕਿ ਐਸਐਸਪੀ Gurdaspur ਨੂੰ ਮੁਅੱਤਲ ਕੀਤਾ ਜਾਵੇ ਔਰ ਸੰਬੰਧਿਤ ਡੀਐਸਪੀ ਤੇ ਉੱਤੇ ਇਹ ਕਤਲ ਦਾ ਕੇਸ ਦਰਜ ਕਰਕੇ ਉਸ ਨੂੰ ਮੁਅੱਤਲ ਕੀਤਾ ਜਾਵੇ। ਔਰ ਇਹ ਦੋ ਭਾਵ ਦੋ ਮੰਗਾਂ ਪਰਿਵਾਰ ਦੀਆਂ ਸੀ, ਉਹਨਾਂ ਨੂੰ ਸਰਕਾਰ ਨੇ ਸਮੁੱਚੇ ਸਿੱਖ ਪੰਥ ਦੇ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਉਹਨਾਂ ਮੰਗਾਂ ਨੂੰ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਪ੍ਰਵਾਨ ਕੀਤਾ।
ਇਹ ਹੁਣ ਸੰਸਕਾਰ ਜਿਹੜਾ ਕਰਨ ਵਾਸਤੇ ਤੁਸੀਂ singh ਸਾਹਿਬਾਨ ਜਿਹੜੀ ਪਰਿਵਾਰ ਨੂੰ ਕਹਿ ਤਾ?
ਹਾਂਜੀ, ਹੁਣ ਸੰਸਕਾਰ ਕਰਨ ਵਾਸਤੇ ਅਸੀਂ ਸਾਰਾ ਸਾਡਾ ਇਹੀ ਫੈਸਲਾ ਸੀ ਕਿ ਜਿੰਨਾ ਚਿਰ ਸਰਕਾਰ ਇਹ ਫੈਸਲੇ ਨਹੀਂ ਲੈਂਦੀ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ। ਹੁਣ ਉਹਨਾਂ ਦੇ ਅੰਤਮ ਸੰਸਕਾਰ ਦੀ ਤਿਆਰੀ ਕੀਤੀ ਜਾਏ।
ਠੀਕ ਹੈ।
ਜੀ ਕਾ ਖਾਲਸਾ, ਫਤਿਹ। ਖਾਲਸਾ ਜੀ, ਜਿਹੜੀਆਂ ਸਾਡੀਆਂ ਸ਼ਰਤਾਂ ਸੀ, singh ਸਾਹਿਬ ਹੋਰਾਂ ਜਿਹੜਾ ਸੰਘਰਸ਼ ਕੀਤਾ, ਸ਼ਰਤਾਂ ਮੰਨੀਆਂ ਗਈਆਂ ਨੇ ਸਾਰੀਆਂ। ਦੋ ਮਿੰਟ, ਦੋ ਮਿੰਟ ਬਸ, ਬਾਹਰ ਆਓ ਤੁਸੀਂ, ਬਾਹਰ ਆਓ, ਦੋ ਮਿੰਟ ਬਸ। ਉਹ ਪੰਜ ਮਿੰਟ ਹੌਸਲਾ ਕਰੋ, ਕੀ ਹੋ ਗਿਆ? ਦੋ ਮਿੰਟ ਬਸ, ਤੁਸੀਂ ਚੰਗੇ ਭਲੇ। ਮੈਂ ਸਾਰੇ ਨੌਜਵਾਨ ਨੂੰ ਬੇਨਤੀ ਕਰਦਾ ਵਾਂ, ਸਿੱਧੀ ਸੰਭਾਲੋ ਸਾਰਿਆਂ ਨੂੰ, ਸੰਭਾਲੋ ਯਾਰ, ਸਾਰੀਆਂ ਗੱਲਾਂ ਸੁਣ ਕੇ ਕਮਾਲ ਦੇ ਬੰਦੇ। ਦੋ ਮਿੰਟ, ਦੋ ਗੱਲਾਂ ਸੀ, ਦੋ ਮਿੰਟ ਬਾਹਰ ਆ ਕੇ ਕੀ ਕਰ ਦੇਣਾ ਯਾਰ? ਇਹ
ਸੰਗਤ ਜੀ, ਇਹਦਾ ਤਹੀਨਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਰਿਆਂ ਦਾ ਹੀ ਇਸ ਪਰਿਵਾਰ ਨਾਲ ਪ੍ਰੇਮ ਆ ਨਾ, ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੇ ਪੰਡਾਲ ਚ ਆਣ ਕੇ ਬੈਠੋ। ਮਾਂ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਹਮਣੇ ਬਾਹਰ ਪੰਡਾਲ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਉੱਥੇ singh ਸਾਹਿਬ ਸੰਗਤਾਂ ਨੂੰ ਸੰਬੋਧਨ ਕਰਨਗੇ। ਸਾਰੀਆਂ ਸੰਗਤਾਂ ਕਿਰਪਾ ਕਰਕੇ ਪੰਡਾਲ 'ਚ ਪਹੁੰਚ ਜਾਓ। ਜਿੰਨੀਆਂ ਬਾਹਰ ਸੰਗਤਾਂ ਨੇ, ਬੇਨਤੀ ਹੈ ਪੰਡਾਲ 'ਚ ਪਹੁੰਚੋ।
ਸਤਿਗੁਰੂ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅਤ ਦੁਖਦਾਇਕ ਸਮੇਂ ਤੇ ਇਕੱਤਰ ਹੋਈ ਸਾਧ ਸੰਗਤ ਜੀ, ਜਦੋਂ ਅਸੀਂ ਸਾਰੇ ਇੱਥੇ ਪਹੁੰਚੇ ਸੀ, ਪਰਿਵਾਰ ਵੱਲੋਂ ਕੁਝ ਮੰਗਾਂ ਸਾਡੇ ਸਾਹਮਣੇ ਰੱਖੀਆਂ ਗਈਆਂ ਸੀ, ਲਿਖ ਕੇ ਦਿੱਤੀਆਂ ਗਈਆਂ ਸੀ, ਜੋ ਮੰਗਾਂ ਪਰਿਵਾਰ ਦੀਆਂ ਔਰ ਸਮੁੱਚੇ ਇਲਾਕੇ ਦੀਆਂ ਸੀ ਕਿ ਜਿਸ ਤਰ੍ਹਾਂ ਇਹ ਘਿਨਾਉਣਾ ਕਾਂਡ ਕੀਤਾ ਗਿਆ ਹੈ, ਜਿਸ ਦੇ ਵਿੱਚ Bhai Jaspal Singh ji ਸ਼ਹੀਦ ਹੋਏ ਨੇ, ਜਿੰਨਾ ਚਿਰ ਉਹਨਾਂ ਦੇ ਜਿਹੜੇ ਕਾਤਲ ਨੇ, ਡੀਐਸਪੀ ਹੈ, ਐਸਐਸਪੀ ਹੈ ਜਾਂ ਏਐਸਆਈ ਹੈ, ਜੋ ਵੀ ਹਨ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ, ਓਨਾ ਚਿਰ ਸੰਸਕਾਰ ਨਹੀਂ ਕੀਤਾ ਜਾਏਗਾ। ਉਹ ਸਾਰੀਆਂ ਮੰਗਾਂ ਆਪ ਜੀ ਦੀਆਂ ਮਹਾਂਪੁਰਸ਼ sant ਗਿਆਨੀ ਹਰਨਾਮ Singh ji ਖਾਲਸਾ ਜੀ, ਸੰਤ ਬਾਬਾ ਰਣਜੀਤ Singh ji ਢੱਡਰੀਆਂ ਵਾਲੇ, ਭਾਈ ਸਾਹਿਬ ਭਾਈ ਜਸਵੀਰ Singh ji ਰੋਡੇ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਕਰਨੈਲ Singh ji, ਪੀਰ ਮੁਹੰਮਦ ਬਲਦੇਵ Singh ji ਸਰਸਾ, ਭਾਈ ਅਮਰੀਕ Singh ji, ਸਾਰਿਆਂ ਵੱਲੋਂ ਜੋ ਇਹ ਫੈਸਲਾ ਲਿਆ ਗਿਆ ਸੀ, ਉਹਦੇ ਅਨੁਸਾਰ ਸੰਸਕਾਰ ਆਪਣੇ ਸਰਕਾਰ ਦੇ ਨਾਲ ਬਹੁਤ ਲੰਬਾ ਸਮਾਂ ਗੱਲਬਾਤ ਚੱਲਦੀ ਰਹੀ। ਅੰਤ ਆਪਣੇ ਸਰਕਾਰ ਨੇ ਇਹ ਜੋ ਸਾਡੀਆਂ ਸਾਰੀਆਂ ਮੰਗਾਂ ਸੀ, ਜੋ ਐਸਐਸਪੀ ਨੂੰ ਤੁਰੰਤ ਹੀ ਮੁਅੱਤਲ ਕਰ ਦਿੱਤਾ ਜਾਏ, ਡੀਐਸਪੀ ਦੇ ਉੱਤੇ ਕੇਸ ਦਰਜ ਕੀਤਾ ਜਾਏ ਔਰ ਜਿਨ੍ਹਾਂ ਦੇ ਉੱਤੇ ਪਹਿਲਾਂ ਹੀ ਕੇਸ ਦਰਜ ਹੋਏ ਨੇ, ਉਹ ਸਾਰੇ ਉਹਨਾਂ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਭੇਜ ਦਿੱਤੇ ਗਏ ਨੇ। ਔਰ ਜੋ ਕੁਝ ਪਰਿਵਾਰ ਦੀਆਂ ਮੰਗਾਂ ਸੀ, Bhai Jaspal Singh ਨੂੰ ਸ਼ਹੀਦ ਕਰਾਰ ਦੇਣਾ ਜਾਂ ਬੱਚੀ ਨੂੰ ਉਹਨਾਂ ਦੀ ਐਜੂਕੇਸ਼ਨ ਪੂਰੀ ਹੋਣ ਤੇ ਸਰਵਿਸ ਦੇਣਾ, ਜਾਂ ਹੋਰ ਉਹ ਭਾਈ Jaspal Singh ji ਦੇ ਨਾਮ ਤੇ ਸ਼ਹੀਦੀ ਗੇਟ ਬਣਾਉਣਾ, ਇਹ ਸਾਰੇ ਹੀ ਕੀਤੇ ਜਾਣਗੇ। ਔਰ ਜੋ ਭਾਈ
ਦੂਸਰੇ ਬੱਚੇ ਦਾ ਕੀ ਨਾਮ?
ਰਣਜੀਤ Singh ਪੰਧੇਰ।
Bhai ਰਣਜੀਤ Singh ji ਪੰਧੇਰ ਜੋ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ, ਉਹਨਾਂ ਦੀ ਮਦਦ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਏਗੀ। ਜਸਵਿੰਦਰ Singh ji ਐਡਵੋਕੇਟ ਜੋ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹ ਵੀ ਦਾਸ ਦੇ ਨਾਲ ਆਏ ਹਨ। ਇਹਨਾਂ ਸਾਰੀਆਂ ਮੰਗਾਂ ਨੂੰ ਪ੍ਰਵਾਨ ਕਰਕੇ ਹੀ ਅਸੀਂ ਪਰਿਵਾਰ ਨੂੰ ਸੰਸਕਾਰ ਕਰਨ ਦੀ ਬੇਨਤੀ ਕੀਤੀ ਹੈ। ਇਸ ਕਰਕੇ ਸਮੁੱਚੀ ਸੰਗਤ ਸਹਿਯੋਗ ਦੇਵੇ ਉਸ ਸ਼ਹੀਦ ਦੇ ਸਤਿਕਾਰ ਵਾਸਤੇ। ਕੇਵਲ ਗੁਰਬਾਣੀ ਦਾ ਪਾਠ ਜਾਂ ਸਤਿਨਾਮ ਵਾਹਿਗੁਰੂ ਜਪਣਾ ਹੈ, ਹੋਰ ਕਿਸੇ ਨੇ ਕੋਈ ਗੱਲ ਨਹੀਂ ਕਰਨੀ ਹੈ।
ਹੋਰ ਕੋਈ ਗੱਲ? ਉਹ ਦੱਸਦਾ।
ਔਰ ਆਪ ਜੀ ਨੇ ਸੁਣਿਆ ਹੈ ਕਿ ਐਸ ਐਸ ਪੀ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ, ਡੀ ਐਸ ਪੀ ਦੇ ਉੱਤੇ ਕੇਸ ਦਰਜ ਕੀਤਾ ਗਿਆ ਹੈ
ਸਸਪੈਂਡ ਵੀ ਕੀਤਾ।
ਔਰ ਨਾਲ ਹੀ ਉਸ ਨੂੰ ਮੁਅੱਤਲ ਕਰਕੇ ਉਹਦੀ ਇਸ ਨੂੰ ਜੋ ਹੈੱਡ ਆਫਿਸੋਂ ਬਦਲੀ ਕੀਤਾ ਗਿਆ ਹੈ। ਔਰ ਪਹਿਲੇ ਵੀ ਕੁਝ ਪੁਲਿਸੀਆਂ ਦੇ ਉੱਤੇ ਜਿਹੜੇ ਕੇਸ ਦਰਜ ਕੀਤੇ ਗਏ ਹਨ, ਉਹਨਾਂ ਦੇ ਅਨੁਸਾਰ ਇਹ ਸਾਰੀ ਕਾਰਵਾਈ ਸਰਕਾਰ ਨੇ ਆਪ ਸੰਗਤਾਂ ਦੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਮਨ ਸ਼ਾਂਤੀ ਬਹਾਲ ਰੱਖਣ ਵਾਸਤੇ ਕੀਤੀ ਹੈ। ਇਸ ਕਰਕੇ ਸਮੁੱਚੀ ਸੰਗਤ ਨੇ ਸਹਿਯੋਗ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਸਰਦਾਰ Jaspal Singh ਹੋਰਾਂ ਦੇ ਪਿਤਾ ਸਰਦਾਰ ਗੁਰਚਰਨਜੀਤ Singh ji ਸੰਗਤਾਂ ਦੇ ਨਾਲ ਦੋ ਸ਼ਬਦ ਸਾਂਝੇ ਕਰਨਗੇ।
ਸ਼ਾਂਤੀ ਬਣਾਓ।
ਸ਼ਹੀਦ Jaspal Singh ji ਦੇ ਪਿਤਾ ਸਰਦਾਰ ਗੁਰਚਰਨਜੀਤ Singh ji.
ਆ ਸ਼ਾਂਤੀ ਵਾਸਤੇ ਬੇਨਤੀ ਕਰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਈ ਸਾਰੀ ਸਾਧ ਸੰਗਤ ਜੀ ਜੋ ਸਾਡੇ ਬੱਚੇ ਦੇ ਸੋਗ ਤੇ ਆਈ ਆ, ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਸਵਾਗਤ ਆ। ਤੁਸੀਂ ਬਹੁਤ ਸਹਿਯੋਗ ਦਿੱਤਾ ਔਰ ਜੋ ਸਾਡੇ ਜਥੇਦਾਰ ਸਾਹਿਬਾਂ ਨੇ ਜ਼ੋਰ ਲਾਇਆ, ਮੈਂ ਬਹੁਤ ਉਹਨਾਂ ਦਾ ਧੰਨਵਾਦੀ। ਮੈਂ ਇੱਕ ਤੁਹਾਡੇ ਅੱਗੇ ਜ਼ਰੂਰੀ ਬੇਨਤੀ ਉਹ ਕਰਨੀ ਹੈ ਜੀ, ਹੁਣ ਸ਼ਾਂਤੀ ਦੇ ਨਾਲ ਆਪਾਂ ਆਪਣੇ ਸ਼ਹੀਦ ਬੱਚੇ ਦਾ ਸੰਸਕਾਰ ਕਰਨਾ ਜੀ। ਜੇ ਤੁਸੀਂ ਮੇਰੀ ਪਹਿਲਾਂ ਇੰਨੀ ਇੱਜ਼ਤ ਰੱਖੀ ਆ, ਉਹ ਮੇਰੀ ਹੋਰ ਵੀ ਮੇਰੀ ਇੱਜ਼ਤ ਦਾ ਮਾਣ ਵਧਾਓ। ਮੇਰੀ ਤੁਹਾਡੇ ਹੱਥ ਹੱਥ ਜੋੜ ਕੇ ਬੇਨਤੀ ਆ ਤੇ ਬੜੇ ਪਿਆਰ ਦੇ ਨਾਲ ਤੁਸੀਂ ਜਾਣਾ ਜੀ। ਦੂਜੀ ਬੇਨਤੀ ਇਹ ਹੈ ਜੀ, ਸੱਤ ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਜੀ। ਅਸੀਂ ਸਾਰੇ singh ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ, ਜਿੱਦਾਂ ਅੱਜ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਇਹਨਾਂ ਨੇ ਜੀ, ਏਦਾਂ ਹੀ ਸਾਡੇ ਇੱਥੇ ਹਾਜ਼ਰ ਹੋਣਾ ਜੀ। ਤੇ ਅਸੀਂ ਕੋਈ ਰਾਗੀ ਨਹੀਂ ਲਾਉਣਾ। ਬਾਬਾ ਜੀ ਢੱਡੀਆਂ ਵਾਲੇ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਤੇ ਤੁਸੀਂ ਕਿਰਪਾ ਕਰਨੀ ਸਾਡੇ ਤੇ।
ਮੈਂ ਆ
ਬਸ ਮੇਰੀ ਇਹੋ ਦੁਬਾਰਾ ਹੱਥ ਜੋੜ ਕੇ ਬੇਨਤੀ ਆ ਸਾਰੀ ਸੰਗਤ ਨੂੰ, ਬੜੇ ਪਿਆਰ ਸਤਿਕਾਰ ਦੇ ਨਾਲ ਸਾਡੇ ਸ਼ਹੀਦ ਬੱਚੇ ਦੇ ਸੰਸਕਾਰ ਦੇ ਉੱਤੇ ਸਾਰੀ ਸੰਗਤ ਜਾਓ। ਵਾਹਿਗੁਰੂ ਜੀ ਕਾ ਖਾਲਸਾ।
ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਓਟਿਆਂ ਕੀ ਓਟ, ਨਿਆਸਰਿਆਂ ਕੇ ਆਸਰੇ, ਹੇ ਪਤਿਤ ਪਾਵਨ ਭਗਤ ਵੱਛਲ ਦੀਨਾ ਬੰਧੂ, ਹੇ ਪਰਮ ਪੂਜਨੀਕ ਪਰਮ ਪਿਤਾ ਅਕਾਲ ਪੁਰਖ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਅੰਤਰਜਾਮੀ ਜੋਤੀ ਸਰੂਪ ਮਹਾਰਾਜ ਸਾਹਿਬ ਜੀਓ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਓ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ ਮਹਾਰਾਜ, ਆਪ ਜੀ ਦੇ ਪਾਵਨ ਚਰਨਾਂ ਵਿਖੇ ਸਮੂਹ ਸੇ ਕਰ ਜੋੜ ਅਰਦਾਸ ਬੇਨਤੀ ਜੋਦੜੀ ਹੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੁ ਨ ਛਾਡੈ ਖੇਤ। ਆਪ ਜੀ ਦੇ ਮਹਾਵਾਕਾਂ ਨੂੰ ਨਿਭਾਉਂਦਿਆਂ ਹੋਇਆਂ ਆਪ ਜੀ ਦੇ ਦਰ ਘਰ ਦੇ ਪਰਮ ਸੇਵਕ ਅਮਰ ਸ਼ਹੀਦ ਭਾਈ ਸਾਹਿਬ ਭਾਈ Jaspal Singh ji, ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਰਸੋਂ ਜਿਨ੍ਹਾਂ ਨੂੰ ਜ਼ਾਲਮ ਹਤਿਆਰਿਆਂ ਨੇ ਸਾ ਸ਼ਾਂਤਮਈ ਸਿੱਖ ਕੌਮ ਦਾ ਸੰਘਰਸ਼ ਕਰਦਿਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ਹੀਦ ਕਰ ਦਿੱਤਾ ਸੀ, ਤਿਨਾਂ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਸਮੁੱਚਾ ਪਰਿਵਾਰ, ਸਮੁੱਚਾ ਖਾਲਸਾ ਪੰਥ, ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਅਰਦਾਸ ਕਰ ਰਹੀਆਂ ਹਨ। ਸਤਿਗੁਰੂ ਜੀ, ਭਾਈ ਸਾਹਿਬ ਅਮਰ ਸ਼ਹੀਦ ਭਾਈ ਸਾਹਿਬ ਭਾਈ Jaspal Singh ji ਦੇ ਪੰਜ ਭੌਤਿਕ ਸਰੀਰ ਦਾ ਇਸ਼ਨਾਨ ਕਰਾ ਕੇ ਸੰਸਕਾਰ ਕਰਨ ਦੀ ਤਿਆਰੀ ਕੀਤੀ ਗਈ ਹੈ। ਸਤਿਗੁਰੂ ਜੀ, ਉਹਨਾਂ ਦੇ ਸਰੀਰ ਦੇ ਪਾਸ ਬੇਅੰਤ ਸੰਗਤਾਂ ਨੇ ਗੁਰਬਾਣੀ ਦੇ ਪਾਠ ਕੀਤੇ ਹਨ, ਕੀਰਤਨ ਕੀਤਾ ਹੈ, ਸਿਮਰਨ ਕੀਤਾ ਹੈ। ਸਤਿਗੁਰੂ ਜੀ, ਗੁਰਬਾਣੀ ਦਾ ਜਾਪ ਕਰਦਿਆਂ, ਸਿਮਰਨ ਕੀਰਤਨ ਜਸ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰੋ। ਅੱਗੋਂ ਲਈ ਗੁਰਬਾਣੀ ਸ਼ੁੱਧ ਉਚਾਰਨ ਕਰਨ ਦੀ ਦਾਤ ਬਖਸ਼ਿਸ਼ ਕਰੋ। ਪੜ੍ਹੀ ਸੁਣੀ ਪਾਵਨ ਗੁਰਬਾਣੀ ਦਾ ਭਾਵ ਉਹਨਾਂ ਦੀ ਰੂਹ ਨੂੰ ਬਖਸ਼ਿਸ਼ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਜੀਵਨ ਯਾਤਰਾ ਦੌਰਾਨ ਰਹਿਤ ਮਰਜ਼ਾਦਾ ਨਿਭਾਉਂਦਿਆਂ, ਖਾਲਸਾ ਪੰਥ ਦੀ ਸੇਵਾ ਨਿਭਾਉਂਦਿਆਂ ਜਾਣੇ ਅਣਜਾਣੇ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰੋ। ਸਤਿਗੁਰੂ ਜੀ, ਸੰਗਤਾਂ ਨੂੰ ਪੂਰਨ ਮਰਜ਼ਾਦਾ ਅਨੁਸਾਰ ਉਹਨਾਂ ਦੇ ਸਰੀਰ ਦਾ ਸੰਸਕਾਰ ਕਰਨ ਦੀ ਸਤਿਗੁਰੂ ਜੀ ਆਗਿਆ ਬਖਸ਼ਿਸ਼ ਕਰੋ, ਸਹਾਇਤਾ ਬਖਸ਼ਿਸ਼ ਕਰੋ, ਵਿਘਨਾਂ ਦਾ ਨਾਸ਼ ਕਰੋ, ਪਰਿਵਾਰ ਨੂੰ, ਸੰਗਤਾਂ ਨੂੰ ਮਿੱਠਾ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੋ। ਸੰਸਕਾਰ ਸਥਾਨ ਨੂੰ ਉਹਨਾਂ ਦਾ ਸਰੀਰ ਲਿਜਾਣ ਲਈ ਆਪ ਚਾਲਾ ਪਾਉਣ ਦੀ ਆਗਿਆ ਬਖਸ਼ੋ। ਹਾਜ਼ਰੀਆਂ ਅਰਦਾਸਾਂ ਦਰ ਪ੍ਰਵਾਨ ਕਰੋ। ਨਾਨਕ ਨਾਮ ਚੜ੍ਹਦੀ।
ਮੇਰਾ ਵੀ ਰਾਹ ਦੇ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਓ।
ਹੋ ਜਾਓ ਪਿੱਛੇ, ਸ਼ਾਹ ਹੋ ਜਾਓ ਸਾਰੇ ਹੁਣ।
ਮੇਰਾ ਅਮਰ
ਪਿੱਛੇ ਆ ਮੇਰਾ ਵੀਰ, ਪਿੱਛੇ ਆ ਜਾ, ਪਿੱਛੇ ਜਗ੍ਹਾ ਛੱਡ ਜਾ, ਜਗ੍ਹਾ ਛੱਡ।
ਵਾਹਿਗੁਰੂ।
ਆਓ।
ਵਾਹਿਗੁਰੂ।
ਠੀਕ ਹੈ, ਠੀਕ ਹੈ। ਬਾਬਾ ਜੀ ਦਾ ਸਰੀਰ ਰੱਖੋ, ਬਾਬਾ ਜੀ ਸਰੀਰ ਚੁੱਕੋ, ਸਰੀਰ ਚੁੱਕੋ, ਫੜੋ।
ਇੱਕ ਮਿੰਟ ਆ ਬਾਬੀ ਵੀ
ਸਰਾਣਾ ਕੱਲ ਭਾਈ, ਸਰਾਣਾ।
ਮਾਰੇ ਤੁਸੀਂ ਇੱਧਰ ਮਰ ਜਾਓ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਅੱਗੇ ਨਾ ਲੈ ਜੇ। ਨਹੀਂ ਬਾਬਾ, ਨਹੀਂ ਬਾਬਾ ਜੀ, ਹੱਥ ਰੱਖਿਓ ਭਾਬੀ।
ਪਾਸੇ ਖੜੇ ਕਰਕੇ ਕਿਸੇ ਨੂੰ ਲੱਗਣਾ ਜਾਵੇ।
ਵਾਹਿਗੁਰੂ। ਸਿਰਾਂ ਨੂੰ ਦੇਖਿਓ, ਥੋੜਾ ਜਿਹਾ ਅੱਗੇ ਕਰਿਓ।
ਥੋੜਾ ਜਿਹਾ ਕਰ ਲਈਏ,
ਠੀਕ ਹੈ, ਠੀਕ ਹੈ,
ਚਲੋ ਪਿੱਛੇ ਫਿਰ ਥੋੜਾ, ਠੀਕ ਹੈ, ਪਿੱਛੇ ਵਾਧਾ।
ਆਜੋ ਆਜੋ ਆਪਣੇ ਗੁਰਪ੍ਰੀਤ
ਪਿੱਛੇ ਹੋ ਜਾਓ, ਪਿੱਛੇ।
ਉੱਪਰ ਪਾਵਾਂਗੇ।
ਮੈਨੂੰ ਦਿਓ, ਮੈਨੂੰ ਦਿਓ ਥੋੜੀ ਜਿਹੀ। ਚੱਲ ਫੜ ਪੁੱਤ, ਪਾਓ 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 ਮੈਨੂੰ ਪਾਓ ਤੇ
ਥੋੜੀ ਬਾਕੀ ਰਹਿਣ ਥੋੜੀ
ਚਲੋ ਇੰਨੀ ਕੁ ਰਹਿਣ ਦਿਓ। ਲਿਆ ਅਮਰ
ਖਿਲਾਰ ਦੋ, ਖਿਲਾਰ ਦੋ, ਖਿਲਾਰ ਦੋ ਉੱਤੇ। ਰੱਖ ਲਾ, ਰੱਖ ਲਾ ਹੁਣ। ਬਸ ਬਸ। ਉਹ ਭਾਜੀ ਪਿੱਛੇ ਕਿਉਂ ਦੇ ਜੇ ਤੁਸੀਂ ਕਹਾਂ ਤੱਕ?
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ, ਸਾਈਡ ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਧਿਆਨ ਨਾਲ,
ਰਾਮ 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 ਨਾਲ, ਧਿਆਨ ਧਿਆਨ, ਕਾਲੀ ਨਾ ਕਰੋ, ਕਾਲੀ ਨਾ ਕਰੋ, ਆਰਾਮ ਨਾਲ। ਵਾਹਿਗੁਰੂ ਵਾਹਿਗੁਰੂ, ਹੌਲੀ ਹੌਲੀ, ਵਾਹਿਗੁਰੂ ਜੀ, ਆਰਾਮ ਨਾਲ, ਆਰਾਮ ਨਾਲ।
ਵਾਹਿਗੁਰੂ ਨਾਲ ਨਾਲ ਸਮਗਰੀ ਪਾਈ ਜਾਇਓ।
ਓ ਭਾਈ ਸਾਰੇ ਬਹਿ ਜਾਓ, ਸਾਰੇ ਬਹਿ ਜਾਓ, ਥੋੜੇ ਜਿਹਾ ਪਿੱਛੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਪਿੱਛੇ ਹਟ ਜਾਓ।
ਹੋ ਜਾਓ ਥੋੜੇ ਥੋੜੇ ਪਿੱਛੇ ਹੋ ਜਾਓ, ਮੈਨੂੰ ਵੀਰ ਜੀ ਹੁਣ ਪਛਾਣ ਆ ਜਾਓ। ਭਾਈ ਸਿੰਘੋ ਪਿਛਾਂਹ ਹੋ ਯਾਰ, ਮਾੜਾ ਬੇਨਤੀ ਆ, ਪਿਛਾਂਹ ਹੋ। ਕੀ ਹੋਇਆ? ਤਿਆਰੀ ਤਾਂ ਕਰ ਲੈਣ ਦੋ,
ਤਿਆਰੀ ਕਰ ਲੈਣ ਤੋਂ ਕੀ ਕਰਨ ਦੇ ਤੁਸੀਂ?
ਥੋੜਾ ਘਿਓ ਰੱਖ ਲਓ ਬਾਈ, ਥੋੜਾ ਘਿਓ ਰੱਖ ਲਓ ਸਾਈਡ ਤੇ, ਥੋੜਾ ਰੱਖ ਲਓ। ਕੋਈ ਨਹੀਂ, ਰੱਖ ਲਓ
ਬਾਅਦ ਇੱਥੇ ਲਾ ਕੇ ਰੱਖ ਦੋ, ਨਾਲੇ ਗਰਮ ਹੋ ਪਿਛਲੇ ਪਾਸੇ ਪਾ ਦੋ। ਉਹ ਲੱਕ ਉਹ ਲੱਕੜਾਂ ਉੱਤੇ ਰੱਖ ਯਾਰ, ਕੀ ਕਰਦੇ? ਤਾਂ ਚੁੱਕ ਕੇ, ਤਾਂ ਚੁੱਕ ਕੇ ਪਾਓ।
ਉਹ ਫਤਿਹ ਲੱਕੜਾਂ ਫਤਿਹ ਕਰੋ ਗੋਲੇ ਜੀ। ਚਲੋ
ਖੜੇ ਰੋਕ ਲਾਓ, ਖੜੇ ਰੋਕ ਲੱਕੜਾਂ, ਖੜੇ ਰੋਕ ਲਗਵਾੜੀਆਂ।
ਵਾਚੈ ਧਰਮ ਹਦੂਰ, ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ, ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰਨੋ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪਾਈ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਤਾਣਿਆਂ ਦੇ ਤਾਣੇ ਓਟਿਆਂ ਦੀ ਓਟ, ਸੱਚੇ ਪਿਤਾ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਸਤਿਗੁਰੂ ਪਾਤਸ਼ਾਹ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਤਖਤਾਂ ਦੇ ਮਾਲਕ ਸਤਿਗੁਰੂ ਪਾਤਸ਼ਾਹ ਜੀਓ, ਆਪ ਜੀ ਦੇ ਮਹਾਨ ਪਵਿੱਤਰ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ, ਸ੍ਰੀ ਅਕਾਲ ਤਖਤ ਸਾਹਿਬ ਜੀ ਹੁਕਮ ਦੇ ਅਨੁਸਾਰ ਸਤਿਗੁਰੂ ਪਾਤਸ਼ਾਹ ਜੀਓ, ਦਾਤਾਰ ਪਾਤਸ਼ਾਹ ਜੀਓ, ਅਮਨ ਸ਼ਾਂਤੀ ਦੇ ਵਾਸਤੇ ਦਾਤਾਰ ਪਾਤਸ਼ਾਹ ਦੇ ਚਰਨ ਸੇਵਕ ਸਤਿਗੁਰੂ ਪਾਤਸ਼ਾਹ ਕਾਕਾ Jaspal Singh ji ਸਿਮਰਨ ਕਰਦੇ ਹਾਂ ਸਤਿਗੁਰੂ ਪਾਤਸ਼ਾਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਜ਼ਾਲਮਾਂ ਦੀ ਗੋਲੀ ਦਾ ਸ਼ਿਕਾਰ ਹੋਏ, ਸ਼ਹੀਦੀਆਂ ਪ੍ਰਾਪਤ ਕੀਤੀਆਂ ਦਾਤਾਰ ਪਾਤਸ਼ਾਹ ਜੀਓ, ਮਹਾਨ ਅਮਰ ਸ਼ਹੀਦ ਭਾਈ Jaspal Singh ji ਦਾਤਾਰ ਪਾਤਸ਼ਾਹ ਤਿੰਨਾਂ ਦੇ ਪਵਿੱਤਰ ਸਰੀਰ ਨੂੰ ਸਤਿਗੁਰੂ ਪਾਤਸ਼ਾਹ ਅਗਨ ਭੇਟ ਕਰਨ ਵਾਸਤੇ ਸਮੁੱਚਾ ਪਰਿਵਾਰ, ਸਮੁੱਚੀਆਂ ਸੰਗਤਾਂ, ਸੰਤ ਮਹਾਂਪੁਰਸ਼ ਸਤਿਗੁਰੂ ਪਾਤਸ਼ਾਹ ਅੰਗੀਠਾ ਤਿਆਰ ਕੀਤਾ। ਸਤਿਗੁਰੂ ਜੀਓ, ਅੰਗੀਠੇ ਨੂੰ ਅਗਨੀ ਦਿਖਾਉਣ ਦਾ ਆਗਿਆ ਬਖਸ਼ਿਸ਼ ਕਰਨੀ। ਸਤਿਗੁਰੂ ਪਾਤਸ਼ਾਹ ਪਰਿਵਾਰ ਨੂੰ, ਸਨੇਹੀਆਂ ਨੂੰ, ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸਤਿਗੁਰੂ ਪਰਿਵਾਰ ਦੀ ਮਹਾਨ ਸ਼ਹਾਦਤ ਸਤਿਗੁਰੂ ਪਾਤਸ਼ਾਹ ਨੇ ਲੇਖੇ ਵਿੱਚ ਲਾ ਲੈਣੀ। ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਪੰਥ ਤੋਂ, ਗੁਰੂ ਗ੍ਰੰਥ ਤੋਂ ਸਤਿਗੁਰੂ ਪਾਤਸ਼ਾਹ ਆਪਾ ਕੁਰਬਾਨ ਦੇ ਮਹਾਨ ਜਜ਼ਬੇ ਨੂੰ ਸਤਿਗੁਰੂ ਪਾਤਸ਼ਾਹ ਜੀ ਆਪ ਨੇ ਦਰ ਤੇ ਪ੍ਰਵਾਨ ਕਰਨਾ। ਸਤਿਗੁਰੂ ਪਾਤਸ਼ਾਹ ਆਪ ਜੀ ਦੀ ਅੰਮ੍ਰਿਤਮਈ ਬਾਣੀ ਜਾਪ ਸਾਹਿਬ ਜਪਜੀ ਸਾਹਿਬ ਜੀ ਦੇ ਪਾਠ ਹੋਏ, ਸਿਮਰਨ ਹੋਇਆ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਕੇ ਸੇਵਕਾਂ ਨੂੰ ਕਰਤਾਰਥ ਕਰਨਾ। ਪਾਤਸ਼ਾਹ ਜੀ ਅੰਗੀਠੇ ਨੂੰ ਝੰਡਾ ਦਿਖਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਫੜਿਓ, ਘਿਓ ਨਾਲ ਖਰਾਬ ਹੋ ਘਿਓ ਨਾਲ ਖਰਾਬ ਹੋ ਡੱਬੀ ਫੜਿਓ ਭੱਜ ਕੇ ਮੋਟਰਸਾਈਕਲ ਤੋਂ।
Bhai Sahib ji ਜੋੜੇ ਪਿਛਾਂ ਕਰ ਲਓ।
Amar Shaheed Bhai Jaspal Singh ਜਿੰਦਾਬਾਦ, ਜਿੰਦਾਬਾਦ। Shaheed Bhai Jaspal Singh ਜਿੰਦਾਬਾਦ। Shaheed Bhai Jaspal Singh ਜਿੰਦਾਬਾਦ। Amar Shaheed Bhai Jaspal Singh ਜਿੰਦਾਬਾਦ। Bhai Jaspal Singh ਤੇਰੀ ਸੋਚ ਤੇ, ਸੋਚ ਤੇ।
ਕਿਉਂ ਬਸ ਬਸ ਹੱਸ ਕੇ, ਬਸ ਬਸ, ਰੋਣਾ ਨਹੀਂ ਪੁੱਤ, ਰੋਣਾ ਨਹੀਂ, ਰੋਣਾ ਰੋਕ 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 ਦੁੱਖ ਨਹੀਂ, ਬਸ ਹੁਣ ਨਹੀਂ ਰੋਣਾ, ਬਿਲਕੁਲ ਨਹੀਂ ਰੋਣਾ।
ਰੋ ਕੇ ਹੱਸ ਕੇ ਆਤਮਾ ਨੂੰ ਨੀ ਦੁੱਖ ਦੇਣਾ ਜਿਹਨੂੰ।
ਭਾਈ ਸਾਹਿਬ ਝੰਡੇ ਤੋਂ ਥੋੜਾ ਥੋੜਾ ਪਿੱਛੇ ਹੋ ਕੇ ਬੈਠ ਜਾਓ।
ਚਲੋ ਜਿਹੜੀ ਬਾਹਰੋਂ ਸੰਗਤ ਆਈ ਹੁੰਦੀ ਹੈ ਥੋੜ੍ਹੀ।
ਬਾਬਾ ਜੀ ਗੱਡੀਆਂ ਦੇ ਮੈਂ ਅਨਾਉਂਸਮੈਂਟ ਕਰਦੇ ਆ ਭੋਗ ਦੀ।
ਹੋ ਗਈ ਬਾਬਾ ਜੀ, ਫਿਕਰ ਨਾ ਕਰੋ, ਹੋ ਗਈ ਅਨਾਉਂਸਮੈਂਟ।
ਹਾਂਜੀ।
ਹੋ ਗਈ ਹੈ, ਪਤਾ ਲੱਗ ਗਿਆ।
ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਹੀ ਪਾਤਸ਼ਾਹੀਆਂ ਜੀ ਕੇ ਆਤਮਿਕ ਸਰੂਪ ਜ਼ਾਹਰਾ ਹਜ਼ੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਕੇ ਪਵਿੱਤਰ ਪਾਵਨ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਗੁਰਮੁਖਾਂ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸਾਹਿਬ ਗੁਰੂ ਗੁਰੂ ਸ੍ਰੀ ਗੁਰੂ ਗੋਬਿੰਦ Singh ji ਮਹਾਰਾਜ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਜਾਗਦੀ ਜੋਤ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਜੀਓ, ਜੋ ਕਿ ਅਮਰ ਸ਼ਹੀਦ ਭਾਈ Jaspal Singh ਜੀ ਦਾ ਮਹਾਰਾਜ ਸੱਚੇ ਪਾਤਸ਼ਾਹ ਜੀਓ ਸੰਸਕਾਰ ਕਰਨ ਲਈ ਮਹਾਰਾਜ ਸੱਚੇ ਪਾਤਸ਼ਾਹ ਜੀਓ ਸੰਗਤਾਂ ਨੇ ਇਕੱਤਰ ਹੋ ਕੇ ਝੰਡੇ ਦੇ ਸਪੁਰਦ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਮਿਹਰ ਦਾ ਸਦਕਾ ਮਹਾਰਾਜ ਅੱਧਾ ਸੰਸਕਾਰ ਹੋ ਚੁੱਕਾ ਹੈ। ਹਜੂਰ ਪਾਤਸ਼ਾਹ ਬਾਕੀ ਸੰਸਕਾਰ ਆਪ ਸੰਪੂਰਨ ਕਰਾਉਣੇ ਮਹਾਰਾਜ ਸੱਚੇ ਪਾਤਸ਼ਾਹ ਜੀਓ। ਸ਼ਹੀਦ ਤੋਂ ਜੀਵਨ ਯਾਤਰਾ ਕਰਦਿਆਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਸਮੁੱਚੀ ਕੌਮ ਦੇ ਵਿੱਚ ਕੁਰਬਾਨੀ ਦਾ ਜਜ਼ਬਾ ਭਰੀ ਰੱਖਣਾ ਮਹਾਰਾਜ ਸੱਚੇ ਪਾਤਸ਼ਾਹ ਜੀਓ, ਮਿਹਰਾਂ ਕਰਨੀਆਂ, ਕਿਰਪਾ ਕਰਨੀ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਸੱਚੇ ਪਾਤਸ਼ਾਹ ਜੀਓ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ ਸੱਚੇ ਪਾਤਸ਼ਾਹ ਜੀਓ। ਕੀਰਤਨ ਸੋਹਲੇ ਜੀ ਦੇ ਪਾਠ ਹੋਇਆ ਨਾ ਸੱਚੇ ਪਾਤਸ਼ਾਹ ਜੀਓ, ਕੀਰਤਨ ਸੋਹਲੇ ਜੀ ਦਾ ਪਾਠ ਕਰਦਿਆਂ ਤੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਜੀਓ। ਧੁਰ ਕੀ ਬਾਣੀ ਦੇ ਜਾਪ ਕੀਰਤਨ ਸੋਹਲੇ ਜੀ ਦੇ ਭਾਵ ਭਾਈ Jaspal Singh ਜੀ ਦੀ ਰੂਹ ਨੂੰ ਬਖਸ਼ਿਸ਼ ਕਰਨੇ ਮਹਾਰਾਜ ਸੱਚੇ ਪਾਤਸ਼ਾਹ ਜੀਓ। ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।